ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਦੱਸਣ ਜਾ ਰਹੇ ਹਾਂ, ਜਿਹੜੀਆਂ ਬਾਹਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਆਪਣੇ ਜੋੜ ਪੈ ਜਾਂਦਾ ਆ, ਕਿਉਂਕਿ ਕੱਪੜਾ ਘੱਟ ਹੋਣ ਕਰਕੇ ਆਪਾਂ ਨੇ ਜਿਹੜਾ ਇੱਥੇ ਆਪਣੀ ਬੱਖੀਆਂ ਦੇ ਸਾਈਡ 'ਤੇ ਜਿਹੜਾ ਜੋੜ ਪੈਂਦਾ ਆ ਉਹ ਪਾਉਣਾ ਤੁਹਾਨੂੰ ਦੱਸਾਂਗੇ ਵੀ ਉਹ ਜਿਹੜੀਆਂ ਆਪਾਂ ਬਾਹਾਂ ਨੇ ਕਿਵੇਂ ਕਟਿੰਗ ਕਰਨੀਆਂ ਨੇ। ਆਜੋ ਤੁਹਾਨੂੰ ਦੱਸਦੇ ਹਾਂ ਵੀ ਉਹ ਆਪਾਂ ਬਾਹਾਂ ਕਿਵੇਂ ਕਟਿੰਗ ਕਰਨੀਆਂ ਨੇ। ਆਜੋ ਆਪਾਂ ਦੇਖਦੇ ਹਾਂ ਹੁਣ ਜਿਹੜਾ ਆਪਣੀ ਬਾਹਾਂ ਨੇ ਉਹ ਆਪਣੀਆਂ ਜੋੜ ਪਾ ਕੇ ਜਿਹੜੀਆਂ ਇਹ ਕਿਵੇਂ ਕਟਿੰਗ ਕਰਨੀਆਂ ਨੇ, ਕਿਉਂਕਿ ਆਪਣਾ ਕੱਪੜਾ ਹੁੰਦਾ ਆ ਘੱਟ, ਆਪਣੇ ਸਾਈਡ ਤੋਂ ਜਿਹੜੀਆਂ ਇਹ ਬਾਹਾਂ ਪੂਰੀਆਂ ਨਹੀਂ ਨਿਕਲਦੀਆਂ, ਇਹਦਾ ਮੋਢਾ ਆ ਜਿਹੜਾ ਉਹ ਆਪਣਾ ਪੂਰਾ ਨਹੀਂ ਆਉਂਦਾ ਹੈਗਾ, ਤਾਂ ਕਰਕੇ ਆਪਾਂ ਨੇ ਇਹਦੇ ਸਾਈਡ 'ਤੇ ਜਿਹੜੇ ਪਲੇਟਾਂ ਵਾਂਗੂ ਕੱਪੜਾ ਉਹ ਸਾਈਡ 'ਤੇ ਪਾਵਾਂਗੇ ਅਤੇ ਉਹ ਤੁਹਾਨੂੰ ਦੱਸਾਂਗੇ ਵੀ ਜਿਹੜਾ ਇਹ ਆਪਣਾ ਕੱਪੜਾ ਆ ਉਹ ਕਿਵੇਂ ਪਊਗਾ। ਆਹ ਦੇਖੋ, ਪਹਿਲਾਂ ਆਪਾਂ ਨੇ ਇਹ ਆਪਣਾ ਜਿਵੇਂ ਬਾਹਾਂ ਕਟਿੰਗ ਕਰਨੀ ਹੁੰਦੀਆਂ ਨੇ, ਚਾਰ ਆਪਾਂ ਤਹਿਆਂ ਲਾ ਕੇ ਇਹ ਕੱਪੜਾ ਰੱਖ ਲਿਆ, ਠੀਕ ਹੈ ਜੀ। ਅਤੇ ਹੁਣ ਇਹ ਤੋਂ ਬਾਅਦ ਆਪਾਂ ਨੇ ਸਾਈਡ 'ਤੇ ਜਿਹੜਾ ਇਹਦਾ ਕੱਪੜਾ ਅਟੈਚ ਕਰਨਾ ਆ, ਉਹ ਅਟੈਚ ਕਰਕੇ ਤੁਹਾਨੂੰ ਦੱਸਾਂਗੇ ਵੀ ਬਾਹਾਂ ਕਿਵੇਂ ਕਟਿੰਗ ਕਰਨੀਆਂ ਨੇ। ਆਹ ਦੇਖੋ, ਇਹ ਆਪਾਂ ਨੇ ਜਿਹੜਾ ਕੱਪੜਾ ਰੱਖ ਲਿਆ, ਇਹ ਦੇਖੋ ਆਪਾਂ ਨੇ ਚਾਰ ਇਹ ਤਹਿਆਂ ਨੇ ਆਪਣੀਆਂ, ਇੱਧਰੋਂ ਆਪਣਾ ਬੰਦ ਆ, ਇਹ ਆਪਣੀਆਂ ਬਾਹਾਂ ਨੇ ਅਤੇ ਇੱਧਰਲੀ ਸਾਈਡ ਆਪਾਂ ਜਿਹੜਾ ਮੋਢਾ ਕਟਿੰਗ ਕਰਨਾ ਆ। ਇਹ ਆਪਾਂ ਚਾਰ ਕੱਪੜੇ ਸੈੱਟ ਕਰਕੇ ਥੋੜ੍ਹੇ ਜਿਹੇ ਉੱਪਰ ਵਧਵੇਂ ਰੱਖ ਕੇ, ਜਿਸ ਹਿਸਾਬ ਨਾਲ ਆਪਣਾ ਮੋਢਾ ਹੁੰਦਾ ਓਨਾ ਕੁ ਆਪਾਂ ਕੱਪੜਾ ਇਹਦੇ ਵਿੱਚ ਅਟੈਚ ਕਰ ਲੈਣਾ ਆ, ਠੀਕ ਹੈ ਜੀ। ਇਹ ਆਪਾਂ ਥੋੜ੍ਹਾ ਜਿਹਾ ਵਧਵਾਂ ਰੱਖਾਂਗੇ, ਹਾਫ ਇੰਚ ਉੱਪਰ ਇਹ ਵਧਵਾਂ ਰੱਖਾਂਗੇ ਜਿੰਨੀ ਆਪਾਂ ਨੇ ਸਿਲਾਈ ਮਾਰਨੀ ਆ। ਇਹ ਮਤਲਬ ਸਿਲਾਈ ਲਈ ਕੱਪੜਾ ਹੁੰਦਾ ਆ, ਥੋੜ੍ਹਾ ਥੋੜ੍ਹਾ ਜਿਹੜਾ ਆਪਾਂ ਵਧਵਾਂ ਰੱਖਣਾ ਹੈ। ਹੁਣ ਇੱਥੋਂ ਆਪਾਂ ਨੇ ਦੇਖ ਲੈਣਾ ਵੀ ਆਪਾਂ ਨੇ ਇਹ ਆਪਾਂ ਹੁਣ ਸਿਰਫ ਇਹਦੀ ਆਪਾਂ ਜਿਵੇਂ ਆਪਾਂ ਸਿੰਪਲ ਬਾਂਹ ਕਟਿੰਗ ਕਰਦੇ ਹਾਂ ਉੱਦਾਂ ਹੀ ਆਪਾਂ ਨੇ ਹੁਣ ਇਹਦੀ ਕਟਿੰਗ ਕਰਨੀ ਆ, ਜਿਵੇਂ ਆਪਾਂ ਸਿੰਪਲ ਬਾਂਹ ਦੀ ਕਟਿੰਗ ਕਰਨੀ ਆ। ਕੋਈ ਜ਼ਿਆਦਾ ਔਖਾ ਨਹੀਂ ਹੈਗਾ ਇਹਦੇ ਵਿੱਚ ਆਪਾਂ ਜੋੜ ਪਾਉਣਾ, ਕਿਉਂਕਿ ਕਈ ਵਾਰ ਹੁੰਦਾ ਆ ਵੀ ਆਪਾਂ ਨੂੰ ਔਖਾ ਲੱਗਦਾ ਵੀ ਜੋੜ ਪਾਉਣੇ, ਪਰ ਜ਼ਿਆਦਾ ਔਖੇ ਨਹੀਂ ਗੇ। ਇਹ ਆਪਾਂ ਦੇਖੋ ਤਿੰਨ ਇੰਚ ਦਾ ਆਪਾਂ ਨੇ ਪਿੱਛੋਂ ਨਿਸ਼ਾਨ ਲਾ ਲੈਣਾ ਮੋਢੇ 'ਤੇ, ਨੀਚੇ ਜਿੰਨਾ ਵੀ ਆਪਾਂ ਨੂੰ ਫਿਟਿੰਗ ਦੇ ਹਿਸਾਬ ਨਾਲ ਚਾਹੀਦੀ ਆਪਾਂ ਨੂੰ ਨਿਸ਼ਾਨ ਓਨਾ ਆਪਾਂ ਲਾ ਲੈਣਾ। ਜਿਵੇਂ ਹੁਣ ਆਪਣੀ ਸੋਲਾਂ ਇੰਚ ਫਿਟਿੰਗ ਆ ਤਾਂ ਆਪਣਾ ਪੌਣੇ ਕੁ ਅੱਠ ਇੰਚ ਦਾ ਮੋਢਾ ਚੜ੍ਹ ਜਾਂਦਾ ਹੁੰਦਾ ਆ ਜੀ, ਆਪਣੀ ਸੋਲਾਂ ਇੰਚ ਦੀ ਫਿਟਿੰਗ ਆ। ਅਤੇ ਹੁਣ ਆਪਣੀ ਹੈਗੀ ਆ ਜਿਹੜੀ ਇਹਦੀ ਕਮੀਜ਼ ਦੀ ਫਿਟਿੰਗ ਹੈਗੀ ਆ ਸਾਢੇ ਅਠਾਰਾਂ, ਸਾਢੇ ਅਠਾਰਾਂ ਨੂੰ ਆਪਣਾ ਸਾਢੇ ਕੁ ਅੱਠ ਇੰਚ ਮੋਢਾ ਜਿਹੜਾ ਉਹ ਚੜ੍ਹ ਜੂਗਾ। ਇਹ ਸਿੱਧਾ ਆਪਾਂ ਨੇ ਸਾਢੇ ਅੱਠ ਇੰਚ 'ਤੇ ਇਹ ਨਿਸ਼ਾਨ ਲਾ ਲੈਣਾ। ਆ ਦੇਖੋ, ਇਹ ਨਿਸ਼ਾਨ ਲਾ ਲਿਆ। ਮੂਹਰੋਂ ਆਪਾਂ ਲਾਵਾਂਗੇ ਮੂਹਰੀ ਦਾ ਨਿਸ਼ਾਨ ਸਾਢੇ ਪੰਜ ਇੰਚ, ਪੰਜ ਇੰਚ ਆਪਾਂ ਜਿੰਨਾ ਵੀ ਆਪਣੀ ਮੂਹਰੀ ਆ ਉਹਦਾ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾ ਕੇ ਜੇ ਤਾਂ ਤੁਸੀਂ ਇਹਨੂੰ ਇੱਦਾਂ ਹੀ ਮਿਲਾਉਣੇ ਆ ਤਾਂ ਇੱਦਾਂ ਵੀ ਮਿਲਾ ਸਕਦੇ ਹੋ, ਨਹੀਂ ਤੁਸੀਂ ਇਹ ਸਕੇਲ ਆਪਣਾ ਹੁੰਦਾ ਆ, ਸਕੇਲ ਦੀ ਮਦਦ ਨਾਲ ਇਹ ਆਪਣਾ ਨਿਸ਼ਾਨ ਆ ਨਿਸ਼ਾਨ ਨਾਲ ਮਿਲਾ ਲਓਗੇ। ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਦੋ ਦੋ ਇੰਚ ਦਾ ਆਪਾਂ ਨੇ ਇੱਥੇ ਤਾਂ ਆਪਾਂ ਸਿਰਫ ਸਿਲਾਈ ਮਾਰਨੀ ਆ, ਜਿਹੜਾ ਫਾਲਤੂ ਕੱਪੜਾ ਇੰਚ ਰੱਖਣਾ ਉਹ ਆਪਾਂ ਦੋ ਦੋ ਇੰਚ, ਡੇਢ ਦੋ ਦੋ ਇੰਚ ਦਾ ਜਿਹੜਾ ਆਪਾਂ ਵਿੱਚ ਮਾਰਜਨ ਦਾ ਕੱਪੜੇ ਦਾ ਰੱਖ ਲਾਂਗੇ। ਇਹ ਦੇਖੋ, ਜਿਹੜਾ ਆਪਣੀ ਬਾਂਹ ਦੇ ਨਿਸ਼ਾਨ ਲੱਗ ਕੇ ਤਿਆਰ ਹੋ ਗਏ। ਤੇ ਇੱਥੋਂ ਆਪਾਂ ਕਰਾਂਗੇ ਮੋਢੇ ਦੀ ਕਟਿੰਗ ਕਰਨੀ ਸ਼ੁਰੂ। ਇੱਥੋਂ ਆਪਾਂ ਨੇ ਗਲਾਈ ਪਾ ਕੇ ਨੂੰ ਆ ਦੇਖੋ, ਇਹ ਆਪਾਂ ਇਹ ਆਪਣਾ ਜਿਹੜਾ ਵਧਵਾਂ ਹੀ ਆ ਥੋੜ੍ਹਾ ਜਿਹਾ ਕੱਪੜਾ, ਇਹ ਸੈੱਟ ਕਰਕੇ ਆਪਾਂ ਨੇ ਰੱਖ ਲੈਣਾ ਆ। ਆਹ ਦੇਖੋ, ਜਿਹੜੀ ਆਪਣੀ ਬਾਂਹ ਇਹ ਕੱਟ ਕੇ ਜੋੜ ਪਾ ਕੇ ਆਪਣੀ ਬਾਂਹ ਦੀ ਕਟਿੰਗ ਆ ਜਿਹੜੀ ਇਹ ਤਿਆਰ ਹੋ ਗਈ। ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਇਹ ਆਪਣੀ ਬਾਂਹ ਦੀ ਕਟਿੰਗ ਹੋ ਜਾਂਦੀ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, Arsh boutique ਚੈਨਲ ਨੂੰ ਸਪੋਰਟ ਕਰੋ। ਧੰਨਵਾਦ ਜੀ ਤੁਹਾਡਾ।